ਅਕਾਲ ਜੀ ਸਾਰਿਆਂ ਨੂੰ, welcome ਹੈ ਜੀ ਤੁਹਾਡਾ ਆਪਣੇ ਚੈਨਲ ਦੇ ਉੱਪਰ। ਜੇ ਮੇਰੇ ਚੈਨਲ ਤੇ ਨਵੇਂ ਹੋ, ਪਲੀਜ਼ ਮੇਰੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਓ। ਅੱਜ ਆਪਾਂ ਤੁਹਾਡੇ ਲਈ ਲੈ ਕੇ ਆਏ ਹਾਂਗੇ ਕਸਟਮਰਾਂ ਦੇ ਸੂਟ ਨੇਗੇ, ਵਰਕ ਵਾਲੇ ਨੇਗੇ, ਤੇ ਕੁਛ ਕੁ ਆਪਾਂ ਸਟਿਚਿੰਗ ਵਾਲੇ ਸੂਟ ਦਿਖਾਵਾਂਗੇ ਤੁਹਾਨੂੰ ਤੇ ਕੁਛ ਕੁ ਆਪਾਂ ਤੁਹਾਨੂੰ ਵਰਕ ਵਾਲੇ ਦਿਖਾਵਾਂਗੇ। ਕੋਈ ਤੁਸੀਂ ਆਪਣਾ ਡਿਜ਼ਾਈਨ ਭੇਜ ਕੇ ਵੀ ਰੈਡੀ ਕਰਵਾ ਸਕਦੇ ਹੋ ਜਾਂ ਫਿਰ ਇਹ ਵਾਲਾ ਡਿਜ਼ਾਈਨ ਤੁਸੀਂ ਕੋਈ ਵੀ ਫੈਬਰਿਕ ਤੇ ਰੈਡੀ ਕਰਵਾ ਸਕਦੇ ਹੋ, ਕਿਉਂਕਿ ਹਰ ਇੱਕ ਫੈਬਰਿਕ ਆਪਣੇ ਕੋਲੇ ਅਵੇਲੇਬਲ ਹੈਗਾ ਗਾ। ਜਿਵੇਂ ਵੀ ਤੁਸੀਂ ਰੈਡੀ ਕਰਵਾਉਣਾ ਚਾਹੁੰਦੇ ਹੋ, ਉਵੇਂ ਤੁਸੀਂ ਸਾਨੂੰ ਆਪਣੀ ਚੁਆਇਸ ਹੈਗੀ ਸਾਡੇ ਨਾਲ ਡਿਟੇਲ ਭੇਜ ਕੇ ਦੱਸ ਸਕਦੇ ਹੋ ਵੀ ਇਸ ਤਰ੍ਹਾਂ ਅਸੀਂ ਰੈਡੀ ਕਰਵਾਉਣਾ। ਜਿਹੜਾ ਇਹ ਫਰਸਟ ਸੂਟ ਹੈਗਾ, ਇਹ ਹੈਗਾ ਜੀ ਕਰੇਪ ਦੇ ਉੱਪਰ ਰੈਡੀ ਕੀਤਾ। ਇਹਦੇ ਵਿੱਚ ਜਰੀ ਤੇ ਪਿੱਟੇ ਦਾ ਕੰਮ ਹੋਇਆ ਹੋਇਆ ਹੈਗਾ। ਜਿਹੜੀ ਆ ਸਾਰੀ ਸ਼ਾਈਨ ਹੈਗੀ, ਇਹ ਪਿੱਟਾ ਵਰਕ ਹੋਇਆ ਹੋਇਆ ਹੈਗਾ ਵਿੱਚ, ਤੇ ਬਾਕੀ ਆਪਾਂ ਜਰੀ ਲਗਾਈ ਹੈ। ਜਿਹੜੇ ਇਹਦੇ ਮਤਲਬ ਸੂਟ ਤੇ ਥ੍ਰੈਡ ਲੱਗੇ ਨੇਗੇ, ਬਹੁਤ ਵਧੀਆ ਆਪਾਂ ਕੋਸਟਲੀ ਲਗਾਏ ਨੇ। ਇਦਾਂ ਨਹੀਂ ਹੈਗਾ ਵੀ ਕੋਈ ਵੀ ਆਪਾਂ ਮਟੀਰੀਅਲ ਆਪਾਂ ਸਸਤਾ ਲਗਾਇਆ ਹੋਇਆ। ਮਟੀਰੀਅਲ ਕੋਈ ਵੀ ਹਨਾ ਤੁਸੀਂ ਸੂਟ ਰੈਡੀ ਕਰਵਾਓਗੇ ਸਾਡੇ ਕੋਲੋਂ, ਮਟੀਰੀਅਲ ਆਪਣਾ ਕੋਈ ਵੀ ਸਸਤਾ ਨਹੀਂ ਹੁੰਦਾ ਹੈਗਾ। ਇਹ ਆਪਾਂ ਖੁਦ ਆਪਣਾ ਡਿਜ਼ਾਈਨ ਰੈਡੀ ਕੀਤਾ ਹੈਗਾ, ਨਾ ਕਿਸੇ ਬੁਟੀਕ ਤੇ ਇਹ ਪਹਿਲਾਂ ਡਿਜ਼ਾਈਨ ਹੈਗਾ ਸੀਗਾ। ਅੱਜ ਮੈਂ ਵੀਡੀਓ ਪਾ ਰਹੀ ਹਾਂਗੀ, ਅੱਜ ਤਰੀਕ ਤੇ ਦਿਨ ਨੋਟ ਕਰ ਲਓ। ਜੇ ਇਸ ਤੋਂ ਬਾਅਦ ਇਹ ਕਾਪੀ ਹੋ ਗਿਆ, ਆਪਾਂ ਕਹਿ ਨਹੀਂ ਸਕਦੇ। ਇਸ ਤੋਂ ਪਹਿਲਾਂ ਪਰ ਕਿਸੇ ਵੀ ਇਹ ਬੁਟੀਕ ਦਾ ਇਹ ਡਿਜ਼ਾਈਨ ਨਹੀਂ ਬਣਿਆ ਹੈਗਾ। ਫਸਟ ਆਪਣੇ ਬੁਟੀਕ ਤੇ ਇਹ ਰੈਡੀ ਹੋ ਰਿਹਾ ਡਿਜ਼ਾਈਨ। ਇਹ ਸਾਡਾ ਖੁਦ ਦਾ ਡਿਜ਼ਾਈਨ ਹੈ ਜਿਹੜਾ ਰੈਡੀ ਕੀਤਾ ਹੈਗਾ। ਸਾਰੇ ਇਹ ਡਿਫਰੈਂਟ ਜਿਹੇ ਡਿਜ਼ਾਈਨ ਨੇ, ਕੋਈ ਕਿਸੇ ਨਾਲ ਮੈਚ ਨਹੀਂ ਕਰਦਾ ਹੈਗਾ। ਤੁਸੀਂ ਵੀ ਜੇ ਕੁਝ ਵੀ ਤੁਸੀਂ ਅਲੱਗ ਸੋਹਣੇ ਜਿਹੇ ਅਲੱਗ ਜਿਹੇ ਡਿਜ਼ਾਈਨ ਪਾਉਣਾ ਚਾਹੁੰਦੇ ਹੋਗੇ ਤਾਂ ਤੁਸੀਂ ਆਪਣੀ ਬੁਟੀਕ ਤੋਂ ਜ਼ਰੂਰ ਰੈਡੀ ਕਰਵਾ ਸਕਦੇ ਹੋ। ਆਪਣਾ ਡਿਜ਼ਾਈਨ ਭੇਜ ਕੇ ਵੀ ਰੈਡੀ ਕਰਵਾ ਲਓ, ਚਾਹੇ ਤੁਸੀਂ ਸਾਡੇ ਡਿਜ਼ਾਈਨ ਜਿੰਨੇ ਵੀ ਹੁਣ ਡਿਜ਼ਾਈਨ ਲੈ ਕੇ ਆਵਾਂਗੇ, ਸਾਰੇ ਨਵੇਂ ਲੈ ਕੇ ਆਵਾਂਗੇ। ਕੋਈ ਕਿਸੇ ਦਾ ਕਾਪੀ ਡਿਜ਼ਾਈਨ ਨਹੀਂ ਹੋਊਗਾ। ਖੁਦ ਆਪਾਂ ਆਪਣੇ ਦਿਮਾਗ ਨਾਲ ਨੇਗੇ ਜਿਹੜੇ ਰੈਡੀ ਕੀਤੇ ਨੇਗੇ ਡਿਜ਼ਾਈਨ। ਠੀਕ ਹੈ ਜੀ। ਇਸ ਤਰ੍ਹਾਂ ਵੀ ਸ਼ੇਪ ਨੈਕ, ਇਹ ਸਾਰਾ ਫਰੰਟ ਆ ਗਿਆ ਤੇ ਇਸ ਤਰ੍ਹਾਂ ਇਹਦੀਆਂ ਬਾਜੂ ਆ ਜਾਣਗੀਆਂ। ਲਓ ਜੀ, ਠੀਕ ਹੈ ਜੀ। ਇਸ ਤੋਂ ਬਾਅਦ ਇਹਦੇ ਨਾਲ ਹੈਗਾ ਦੁਪੱਟਾ, ਫੁੱਲ ਪਿਓਰ ਔਰਗੈਂਜ਼ਾ ਦਾ ਆਪਾਂ ਦੁਪੱਟਾ ਰੱਖਿਆ ਹੈਗਾ। ਇਸ ਤਰ੍ਹਾਂ ਦੇਖੋ, ਦੁਪੱਟੇ ਤੇ ਵੀ ਜਿਹੜਾ ਵਰਕ ਹੈਗਾ, ਪਿੱਟਾ ਵਰਕ ਹੋਇਆ ਹੋਇਆ, ਜਰੀ ਦਾ ਕੰਮ ਹੋਇਆ ਹੋਇਆ ਹੈਗਾ, ਸਾਰਾ ਕੰਮ ਹੈਗਾ ਜਿਹੜਾ ਤੁਸੀਂ ਦੇਖ ਸਕਦੇ ਹੋਗੇ। ਲਓ ਜੀ, ਇਸ ਤਰ੍ਹਾਂ ਆਪਾਂ ਇਹ ਆਪਾਂ ਇਦਾਂ ਕੰਟਰਾਸਟ ਰੱਖਿਆ ਹੈਗਾ ਮਹਿਰੂਨ ਤੇ ਬਲੈਕ ਦਾ। ਤੇ ਜੇ ਤੁਸੀਂ ਮਤਲਬ ਇਹ ਸੂਟ ਇਦਾਂ ਹੀ ਸੇਮ ਰੈਡੀ ਕਰਵਾਉਣੇ ਹੋ, ਜਿੱਦਾਂ ਕਿ ਇਹ ਮੇਰਾ ਸੂਟ ਹੈਗਾ, ਮੈਂ ਰੱਖੜੀ ਲਈ ਰੈਡੀ ਕਰਵਾਇਆ ਹੈਗਾ, ਜੇ ਤੁਸੀਂ ਕਰਵਾਉਣਾ ਚਾਹੁੰਦੇ ਹੋ ਤਾਂ ਆਪਣੇ ਟਾਈਮ ਸਿਰ ਨੇਗੇ ਜਿਹੜੇ ਆਰਡਰ ਦਿਓ, ਤਾਂ ਕਿ ਤੁਹਾਨੂੰ ਤੀਹ ਤਰੀਕ ਤੱਕ ਨੇਗੇ ਜਿਹੜੇ ਇਹ ਆਪਾਂ ਆਰਡਰ ਰੈਡੀ ਕਰਕੇ ਦੇ ਦਈਏ। ਠੀਕ ਹੈ ਜੀ, ਤਾਂ ਕਿ ਤੁਸੀਂ ਵੀ ਹਨਾ ਸਟਿਚ ਕਰਵਾਉਣੇ ਹੁੰਦੇ ਨੇ, ਜੇ ਤੁਸੀਂ ਸਟਿਚ ਕਰਵਾਉਣਾ ਚਾਹੁੰਦੇ ਹੋਗੇ ਤਾਂ ਤੁਹਾਨੂੰ ਸਿਲਾਈ ਕਰਕੇ ਵੀ ਮਿਲ ਜਾਣਗੇ, ਪਰ ਆਰਡਰ ਨੇਗੇ ਤੁਹਾਨੂੰ ਥੋੜ੍ਹੇ ਜਿਹੇ ਜਲਦੀ ਦੇਣੇ ਪੈਣਗੇ। ਜੇ ਇਸ ਤੋਂ ਲੇਟ ਅੱਜ ਦੀ ਵੀਡੀਓ ਤੋਂ ਬਾਅਦ ਤੁਸੀਂ ਤਿੰਨ ਚਾਰ ਦਿਨਾਂ ਬਾਅਦ ਆਰਡਰ ਦਿੰਦੇ ਹੋਗੇ ਤਾਂ ਆਪਾਂ ਕੋਈ ਆਰਡਰ ਨਹੀਂ ਫੜਦੇ ਹੈਗੇ ਤੁਹਾਡਾ। ਜੇ ਤੁਹਾਨੂੰ ਐਮਰਜੈਂਸੀ ਸੂਟ ਚਾਹੀਦਾ ਹੋਊਗਾ, ਇੱਕ ਅੱਧਾ ਭਾਵੇਂ ਰੈਡੀ ਹੋ ਜਾਊਗਾ। ਜੇ ਤੁਸੀਂ ਕਹੋ ਵੀ ਸਾਨੂੰ ਰੱਖੜੀਆਂ ਲਈ ਚਾਹੀਦਾ, ਵੀ ਸਾਡੇ ਐਟਮ ਐਸੇ ਟਾਈਮ ਵੀ ਮੌਕੇ ਤੇ ਤੁਸੀਂ ਹੈ ਨਾ ਰੈਡੀ ਕਰਕੇ ਦੇ ਦਿਓ, ਉਹ ਨਹੀਂ ਹੋਣੇ ਹੈਗੇ, ਕਿਉਂਕਿ ਕੰਮ ਮੂਹਰੇ ਰਸ਼ ਹੈਗਾ, ਕੰਮ ਚੱਲ ਰਿਹਾ ਭੈਣਾਂ ਦਾ, ਫਿਰ ਉਹਨਾਂ ਦੇ ਸੂਟ ਨੇਗੇ ਜਿਹੜੇ ਲੇਟ ਹੋ ਜਾਂਦੇ ਨੇਗੇ। ਜੇ ਤੁਸੀਂ ਦੁਪੱਟੇ ਨਾਲ ਇਦਾਂ ਸੂਟ ਰੈਡੀ ਕਰਵਾਓਗੇ ਹਨਾ, ਤਾਂ ਇਹ ਪਚਾਸੀ ਸੌ ਦਾ ਹੈਗਾ। ਜੇ ਤੁਸੀਂ ਵਿਦਆਊਟ ਦੁਪੱਟਾ ਲਓਗੇ ਤਾਂ ਪੰਤਾਲੀ ਸੌ ਦਾ। ਉਹਦੇ ਵਿੱਚ ਤੁਹਾਨੂੰ ਸੈਮੀ ਦਾ ਦੁਪੱਟਾ ਮਿਲੂਗਾ, ਇੱਕ ਇੱਕ ਬੇਸ ਕਲਰ ਮਿਲੂਗਾ ਡਾਈ ਕੀਤਾ ਤੇ ਉਹਦੇ ਵਿੱਚ ਤੁਹਾਨੂੰ ਲੈਸ ਲੱਗੀ ਮਿਲੂਗੀ, ਬਸ ਹੋਰ ਕੁਝ ਨਹੀਂ ਹੋਊਗਾ। ਜੇ ਤੁਸੀਂ ਇੱਦਾਂ ਰੈਡੀ ਕਰਵਾਉਣੇ ਤਾਂ ਇਹ ਪਚਾਸੀ ਸੌ ਦਾ, ਠੀਕ ਹੈ ਜੀ, ਕਿਉਂਕਿ ਦੁਪੱਟਾ ਬਹੁਤ ਕੋਸਟਲੀ ਹੈ। ਬਾਕੀ ਫੁੱਲ ਪਿਓਰ ਦੁਪੱਟਾ ਲਗਾਇਆ ਹੈਗਾ, ਦੁਪੱਟੇ ਤੁਸੀਂ ਵਰਕ ਵੀ ਦੇਖ ਸਕਦੇ ਹੋਗੇ। ਤੁਸੀਂ ਵਿਆਹਾਂ ਸ਼ਾਦੀਆਂ ਲਈ ਰੈਡੀ ਕਰਵਾਉਣਾ ਸੂਟ, ਇਹ ਵੀ ਮਤਲਬ ਇਹ ਡਿਜ਼ਾਈਨ ਹੈ ਜਿਹੜਾ ਬਹੁਤ ਹੀ ਜ਼ਿਆਦਾ ਸੋਹਣਾ ਹੈਗਾ। ਤੁਸੀਂ ਤੀਜ ਲਈ ਵੀ ਇਹ ਸੂਟ ਨੇਗੇ ਜਿਹੜੇ ਰੈਡੀ ਕਰਵਾ ਸਕਦੇ ਹੋ, ਵਰਤਾਂ ਲਈ ਵੀ ਸੂਟ ਰੈਡੀ ਕਰਵਾ ਸਕਦੇ ਹੋ। ਕੰਟਰਾਸਟ ਤੁਸੀਂ ਆਪਣਾ ਵੀ ਦੱਸ ਸਕਦੇ ਹੋਗੇ ਵੀ ਤੁਸੀਂ ਕਿ ਕਿੱਦਾਂ ਦਾ ਕੰਟਰਾਸਟ ਲਗਾਉਣਾ ਚਾਹੁੰਦੇ ਹੋਗੇ। ਜੇ ਤੁਸੀਂ ਸੇਮ ਲਗਾਉਣਾ ਚਾਹੁੰਦੇ ਹੋ, ਸੇਮ ਵੀ ਲਗਾ ਸਕਦੇ ਹੋ। ਇਸ ਤੋਂ ਬਾਅਦ ਆ ਜਾਊਗਾ ਜੀ ਕਾਟਨ ਲੀਲਨ ਦੇ ਉੱਪਰ ਰੈਡੀ ਕੀਤਾ ਹੋਇਆ ਹੈਗਾ ਸੂਟ। ਇਸ ਤਰ੍ਹਾਂ ਇਹਦਾ ਘੇਰਾ ਵਰਕ ਹੋ ਜਾਊਗਾ ਸਾਰਾ। ਤੁਸੀਂ ਕੰਮ ਦੇਖੋ, ਨੀਟ ਐਂਡ ਕਲੀਨ ਹੈਗਾ, ਸਿੰਗਲ ਟਾਂਕੇ ਤੇ ਹੋਇਆ ਹੋਇਆ ਹੈਗਾ ਕੰਮ ਸਾਰਾ। ਇਸ ਤਰ੍ਹਾਂ ਬਸ ਇਹਦੇ ਘੇਰੇ ਤੇ ਵਰਕ ਆ ਜਾਊਗਾ। ਇਹਨੂੰ ਤੁਸੀਂ ਕੋਈ ਵੀ ਕਲਰ ਤੇ ਰੈਡੀ ਕਰਵਾ ਸਕਦੇ ਹੋ, ਬਹੁਤ ਸਾਰੇ ਕਲਰ ਅਵੇਲੇਬਲ ਹੈਗੇ ਨੇ ਆਪਣੇ ਕੋਲੇ। ਤੁਸੀਂ ਕਲਰ ਦੀ ਪਿਕ ਹੈ ਜਿਹੜੀ ਸ਼ੇਅਰ ਕਰ ਸਕਦੇ ਹੋ ਵੀ ਸਾਨੂੰ ਇਦਾਂ ਦਾ ਸੂਟ ਹੈਗਾ ਜਿਹੜਾ ਚਾਹੀਦਾ ਹੈਗਾ। ਇਸ ਤੋਂ ਬਾਅਦ ਆ ਜਾਊਗਾ ਜੀ ਇਹਦੇ ਬਾਹਾਂ ਤੇ ਕੰਮ ਆ ਜਾਊਗਾ, ਬਾਹਾਂ ਤੇ ਵਰਕ ਹੈਗਾ ਜਿਹੜਾ ਤੁਸੀਂ ਦੇਖ ਸਕਦੇ ਹੋਗੇ ਇਸ ਤਰ੍ਹਾਂ ਦਾ, ਠੀਕ ਹੈ ਜੀ। ਇਹਦਾ ਪ੍ਰਾਈਸ ਆ ਤੁਸੀਂ ਮੇਰੇ ਤੋਂ WhatsApp ਤੇ ਪੁੱਛ ਲਿਓ, ਕਿਉਂਕਿ ਤੁਹਾਨੂੰ ਸਾਰੀ ਡਿਟੇਲ ਹੈਗੀ। ਕੋਈ ਵੀ ਸੂਟ ਹੈ ਤੁਸੀਂ ਬਿਨਾਂ ਦੁਪੱਟੇ ਤੋਂ ਮਸ਼ੀਨ ਵਰਕ ਦੇ ਵਿੱਚ ਕਰਾਉਣੇ ਹੋਗੇ ਹਨਾ, ਮਤਲਬ ਕਾਟਨ ਦੇ ਉੱਪਰ, ਤਾਂ ਪੱਚੀ ਸੌ ਤਿੰਨ ਹਜ਼ਾਰ ਤੋਂ ਘੱਟ ਨਹੀਂ ਹੁੰਦਾ ਹੈਗਾ, ਮੈਂ ਤੁਹਾਨੂੰ ਦੱਸ ਦਿੰਦੀ ਹਾਂ। ਜੇ ਤੁਹਾਨੂੰ ਇਹ ਵੀ ਕੋਸਟਲੀ ਲੱਗਦਾ ਹੈਗਾ ਤਾਂ ਤੁਸੀਂ ਹਨਾ ਕੋਈ ਵੀ ਆਪਣਾ ਬਣਿਆ ਬਣਾਇਆ ਸੂਟ ਕਿਤੋਂ ਵੀ ਲੈ ਸਕਦੇ ਹੋ, ਕਿਉਂਕਿ ਜਿਹੜਾ ਇਹ ਕੰਮ ਹੈ ਕੋਈ ਕੰਪਿਊਟਰ ਵਰਕ ਨਹੀਂ ਹੈਗਾ, ਸਾਰਾ ਮਸ਼ੀਨ ਹੱਥੀਂ ਮਸ਼ੀਨ ਦਾ ਕੰਮ ਕੀਤਾ ਹੋਇਆ ਹੈਗਾ। ਨਾ ਆਪਾਂ ਕੰਪਿਊਟਰ ਵਰਕ ਕਰੀਏ, ਕਿਉਂਕਿ ਉਹ ਵਰਕ ਦੀ ਬਿਲਕੁਲ ਵੀ ਗ੍ਰੇਸ ਨਹੀਂ ਆਉਂਦੀ ਹੈਗੀ। ਉੱਦਾਂ ਦੇ ਤਾਂ ਸੂਟ ਨੇਗੇ ਜਿਹੜੇ ਦੁਕਾਨਾਂ ਤੇ ਹਨਾ ਬਾਜ਼ਾਰੋਂ ਤੁਹਾਨੂੰ ਮਿਲ ਜਾਣਗੇ, ਇਹ ਸੂਟਾਂ ਦੀ ਜਿਹੜੀ ਗ੍ਰੇਸ ਹੈਗੀ ਉਹ ਅਲੱਗ ਹੀ ਆਉਂਦੀ ਹੈਗੀ। ਲਓ ਜੀ, ਨੈਕਸਟ ਸੂਟ ਹੈਗਾ ਜਿਹੜਾ ਤੁਸੀਂ ਦੇਖ ਸਕਦੇ ਹੋਗੇ, ਇਹ ਵੀ ਆਪਾਂ ਰੈਡੀ ਕੀਤਾ ਹੈਗਾ ਲੀਲਨ ਕਾਟਨ ਦੇ ਉੱਪਰ, ਇਸ ਤਰ੍ਹਾਂ ਵਰਕ ਕੀਤਾ ਹੋਇਆ। ਇਹ ਘੇਰੇ ਤੇ ਕੰਮ ਆ ਜਾਊਗਾ, ਇਸ ਤਰ੍ਹਾਂ ਫਲਾਰ ਆ ਜਾਊਗਾ ਸਾਈਡ ਤੇ, ਫਿਰ ਇੱਕ ਹਿੱਪ ਤੇ ਫਲਾਰ ਆ ਜਾਊਗਾ, ਇੱਕ ਇੱਧਰ ਚੈਸਟ ਤੇ ਆ ਜਾਊਗਾ, ਨੈਕ ਕੋਲੇ, ਨੈਕ ਕੋਲ ਨੈਕ ਤੇ ਵੀ ਆ ਸਕਦਾ ਹੈਗਾ, ਠੀਕ ਹੈ ਜੀ। ਇਸ ਤਰ੍ਹਾਂ ਤੇ ਇਹਦੀਆਂ ਬਾਹਾਂ ਤੁਹਾਨੂੰ ਦਿਖਾ ਦਿੰਦੇ ਆਂਗੇ ਵੀ ਆਪਾਂ ਕਿੱਦਾਂ ਰੈਡੀ ਕੀਤੀਆਂ ਨੇਗੀਆਂ। ਬਾਜ਼ੂ ਦੇ ਉੱਪਰ ਕੰਮ ਹੈਗਾ ਸੇਮ ਜਿੱਦਾਂ ਘੇਰੇ ਦੇ ਉੱਪਰ ਕੰਮ ਕੀਤਾ ਹੋਇਆ ਉਸ ਤਰ੍ਹਾਂ। ਜਿਹੜਾ ਇਹ ਕੰਮ ਹੈਗਾ ਜੀ ਸਾਰਾ ਜਰੀ ਲਗਾ ਕੇ ਕੀਤਾ ਹੋਇਆ ਹੈਗਾ, ਬਿਲਕੁਲ ਬਰੀਕ ਧਾਗਾ ਲੱਗਿਆ ਹੋਇਆ ਹੈਗਾ, ਕੋਈ ਇਦਾਂ ਨਹੀਂ ਹੈਗਾ ਵੀ ਜਰੀ ਇਹ ਮੋਟੀ ਲੱਗੀ ਹੋਈ ਹੈ, ਬਿਲਕੁਲ ਬਰੀਕ ਹੈ। ਬਾਕੀ ਤੁਸੀਂ ਸਾਡਾ ਕੰਮ ਦੇਖੋ, ਬਿਲਕੁਲ ਪੇਂਟ ਦੀ ਤਰ੍ਹਾਂ ਹੈਗਾ, ਮਸ਼ੀਨ ਵਰਕ ਹੈਗਾ ਪੇਂਟ ਦੀ ਤਰ੍ਹਾਂ। ਕੋਈ ਵੀ ਤੁਸੀਂ ਆਪਣਾ ਡਿਜ਼ਾਈਨ ਭੇਜੋਗੇ ਤਾਂ ਉਹ ਵੀ ਤੁਹਾਨੂੰ ਤੁਹਾਡੀ ਦੀ ਸੋਚ ਤੋਂ ਪਰੇ ਬਣਾ ਕੇ ਦੇਵਾਂਗੇ, ਡਿਜ਼ਾਈਨ ਕਲਰ ਕੰਬੀਨੇਸ਼ਨ ਬਹੁਤ ਸੋਹਣੇ ਲਗਾ ਕੇ। ਇਸ ਤੋਂ ਬਾਅਦ ਆ ਜਾਊਗਾ ਜੀ ਚੈੱਕ ਕੋਟੇ ਦੇ ਉੱਪਰ, ਮੈਂ ਤੁਹਾਨੂੰ ਉਸ ਦਿਨ ਸੂਟ ਵੀ ਦਿਖਾਏ ਸੀਗੇ ਪਹਿਲਾਂ ਵਰਕ ਕੀਤੇ ਹੋਏ।
ਲਓ ਜੀ, ਇਹ ਸਾਰੇ ਕਸਟਮਰ ਦੇ ਸੂਟ ਨੇਗੇ, ਤੁਸੀਂ ਔਨ ਆਰਡਰ ਨੇਗੇ ਜਿਹੜੇ ਇਹ ਰੈਡੀ ਹੋ ਜਾਣਗੇ। ਲਓ ਜੀ, ਇਸ ਤਰ੍ਹਾਂ ਇਹ ਘੇਰੇ ਦਾ ਕੰਮ ਹੋਇਆ ਹੋਇਆ। ਕੰਮ ਤੁਸੀਂ ਦੇਖ ਸਕਦੇ ਹੋਗੇ ਕਿੰਨਾ ਬਰੀਕੀ ਦੇ ਵਿੱਚ ਕੰਮ ਹੈਗਾ। ਜਿਹੜਾ ਕੰਮ ਹੈ ਸਾਰਾ ਇਹ ਉਹਦਾ ਕੀਤਾ ਹੋਇਆ ਜੀ ਆਰੀ ਦਾ, ਆਰੀ ਮਸ਼ੀਨ ਦਾ ਕੰਮ ਕੀਤਾ ਹੋਇਆ। ਵਿੱਚ ਤੁਸੀਂ ਦੇਖ ਸਕਦੇ ਹੋ ਬੂਟੀਆਂ ਦੇਖ ਸਕਦੇ ਹੋ, ਬਹੁਤ ਬਰੀਕ ਨੇਗੀਆਂ। ਇੱਧਰ ਸੈਂਟਰ ਪੈਨਲ ਆ ਜਾਣਗੇ, ਫਿਰ ਇੱਥੇ ਫਲਾਰ ਆ ਜਾਣਗੇ ਦੋ। ਦੇਖੋ ਜੀ, ਉੱਪਰ ਤੱਕ ਇਦਾਂ ਸੈਂਟਰ ਪੈਨਲ ਨੇਗੇ। ਫਿਰ ਇਸ ਤੋਂ ਬਾਅਦ ਬਾਵਾਂ ਤੁਸੀਂ ਦੇਖ ਸਕਦੇ ਹੋਗੇ। ਇਹ ਸੂਟ ਸਿਲਾਈ ਵੀ ਹੋਣਗੇ, ਜਦੋਂ ਸਟਿਚ ਹੋ ਕੇ ਆ ਕੇ ਦੁਬਾਰੇ ਫਿਰ ਮੈਂ ਵੀਡੀਓ ਪਾਉਂਗੀ, ਤੁਸੀਂ ਦੇਖਿਓ। ਲਓ ਜੀ, ਇਸ ਤਰ੍ਹਾਂ ਇਹ ਮਤਲਬ ਬਣਿਆ ਹੋਇਆ, ਬਾਵਾਂ ਬਣੀਆਂ ਹੋਈਆਂ ਨੇਗੀਆਂ ਇਦਾਂ ਤੁਸੀਂ ਦੇਖ ਸਕਦੇ ਹੋਗੇ। ਇਸ ਤੋਂ ਬਾਅਦ ਆ ਗਿਆ ਜੀ ਫੇਰ ਚੈੱਕ ਕੋਟੇ ਦੇ ਉੱਪਰ ਰੈਡੀ ਕੀਤਾ ਹੈਗਾ। ਲਓ ਜੀ, ਘੇਰੇ ਦਾ ਡਿਜ਼ਾਈਨ ਹੈਗਾ, ਬਸ ਕੱਲਾ ਇਹ ਘੇਰਾ ਬਣਿਆ ਹੋਇਆ ਹੈਗਾ। ਇਸ ਤਰ੍ਹਾਂ ਦੇਖ ਸਕਦੇ ਹੋ, ਵਿੱਚ ਜਰੀ ਵੀ ਲੱਗੀ ਹੋਈ ਹੈਗੀ ਸਾਰੇ, ਹਨਾ, ਥ੍ਰੈਡ ਕੰਬੀਨੇਸ਼ਨ ਕਲਰ ਤੁਸੀਂ ਦੇਖ ਸਕਦੇ ਹੋਗੇ। ਬਾਕੀ ਇਹ ਆ ਜਾਊਗਾ ਜੀ, ਬਾਵਾਂ ਦਾ ਕੰਮ ਆ ਜਾਊਗਾ। ਠੀਕ ਹੈ ਜੀ। ਨੈਕਸਟ ਸੂਟ ਹੈਗਾ ਫਰੋਜ਼ੀ। ਇਹ ਬਣਿਆ ਹੋਇਆ ਜੀ ਚੈੱਕ ਬਰਬਰੀ ਕਾਟਨ ਦੇ ਵਿੱਚ ਬਣਿਆ ਹੋਇਆ ਹੈਗਾ। ਇਸ ਤਰ੍ਹਾਂ ਇਹਦਾ ਨੈਕ ਆ ਜਾਊਗਾ। ਲਓ ਜੀ, ਇਸ ਤਰ੍ਹਾਂ ਇਹਦਾ ਨੈਕ ਆ ਜਾਊਗਾ। ਸਾਰਾ ਜਿਹੜਾ ਕੰਮ ਹੈ ਇਹ ਆਰੀ ਦਾ ਕੀਤਾ ਹੋਇਆ ਹੈਗਾ। ਇਦਾਂ ਇਹਦੀਆਂ ਬਾਹਾਂ ਆ ਜਾਣਗੀਆਂ। ਠੀਕ ਹੈ ਜੀ। ਵਿਦਆਊਟ ਦੁਪੱਟਾ ਇਹ ਸੂਟ ਰਹੂਗਾ ਜੀ ਤਿੰਨ ਹਜ਼ਾਰ। ਸਾਰਾ ਹੱਥੀ ਆਰੀ ਦਾ ਕੰਮ ਕੀਤਾ ਹੋਇਆ ਹੈਗਾ, ਇਦਾਂ ਨਹੀਂ ਹੈਗਾ ਵੀ ਕੋਈ ਇਹ ਕੰਪਿਊਟਰ ਨਾਲ ਆਰੀ ਦਾ ਕੰਮ ਕਰਾਇਆ ਹੋਇਆ ਹੈਗਾ। ਬਾਕੀ ਤੁਸੀਂ ਨੇੜੇ ਤੋਂ ਵੀ ਇੱਕ ਵਾਰ ਦਿਖਾਏ ਦੇਖ ਸਕਦੇ ਹੋ। ਇਹਦੇ ਨਾਲ ਦੇ ਸੂਟ ਆਪਾਂ ਪਹਿਲਾਂ ਵੀ ਸੇਲ ਕੀਤੇ ਨੇਗੇ ਰੈਡੀ ਕਰਕੇ। ਲਓ ਜੀ, ਵਿਦਆਊਟ ਲਾਈਨਿੰਗ ਇਹਨਾਂ ਨੂੰ ਤੁਸੀਂ ਸਿਲਾਈ ਕਰਾ ਸਕਦੇ ਹੋਗੇ, ਕੋਈ ਲਾਈਨਿੰਗ ਦੀ ਲੋੜ ਨਹੀਂ ਹੈਗੀ। ਇਦਾਂ ਇਹ ਨੈਕ ਬਣਿਆ ਹੋਇਆ ਹੈਗਾ। ਕੰਮ ਤੁਸੀਂ ਦੇਖ ਸਕਦੇ ਹੋਗੇ, ਸਾਰਾ ਨੀਟ ਐਂਡ ਕਲੀਨ ਹੈ, ਜ਼ੀਰੋ ਟਾਂਕੇ ਤੇ ਕੰਮ ਹੈ। ਕੰਮ ਸਾਰਾ ਲੌਕ ਕੀਤਾ ਹੋਇਆ ਹੈਗਾ, ਕੋਈ ਇਦਾਂ ਨਹੀਂ ਹੈਗਾ ਵੀ ਇਦਾਂ ਹੀ ਕੰਮ ਛੱਡਿਆ ਹੋਇਆ ਹੈਗਾ। ਠੀਕ ਹੈ ਜੀ। ਇਹਦਾ ਇਸ ਤਰ੍ਹਾਂ ਆ ਜਾਊਗਾ, ਬਾਹਾਂ ਆ ਜਾਣਗੀਆਂ ਇੱਦਾਂ। ਸਲਵਾਰ ਸੂਟ ਬਣਾਉਣਾ, ਪੈਂਟ ਪਲਾਜ਼ੋ ਬਣਾਉਣਾ, ਜੋ ਵੀ ਤੁਸੀਂ ਬਣਾਉਣਾ ਦੱਸ ਸਕਦੇ ਹੋਗੇ। ਇਹ ਵਾਲੇ ਸਾਰੇ ਸੇਮ ਡਿਜ਼ਾਈਨ ਨੇਗੇ, ਲਵੈਂਡਰ ਸੌਰੀ ਬਲੂ ਕਲਰ ਦੇ ਉੱਪਰ, ਬੇਬੀ ਬਲੂ ਦੇ ਉੱਪਰ ਬਣਿਆ ਹੋਇਆ ਇਹ ਵਾਲਾ। ਇਸ ਤਰ੍ਹਾਂ ਥੋੜਾ ਜਿਹੜੀ ਕੋਈ ਭੈਣ ਲਾਈਟ ਕਲਰ ਪਸੰਦ ਕਰਦੀ ਹੈ, ਬੈਕ ਤੇ ਵੀ ਫਲਾਰ ਨੇਗੇ ਇਹਨਾਂ ਸਾਰਿਆਂ ਦੇ, ਤੁਸੀਂ ਦੇਖ ਸਕਦੇ ਹੋ। ਦੁਪੱਟਾ ਵਗੈਰਾ ਕੁਝ ਵੀ ਨਹੀਂ ਹੈਗਾ, ਤੁਸੀਂ ਰੈਡੀ ਕਰਵਾ ਸਕਦੇ ਹੋ। ਇੱਕ ਆ ਜਾਊਗਾ ਜੀ ਇਹ ਲਵੈਂਡਰ ਕਲਰ ਦੇ ਉੱਪਰ ਆ ਜਾਊਗਾ। ਠੀਕ ਹੈ ਜੀ। ਹੁਣ ਤੁਹਾਨੂੰ ਸਟਿਚਿੰਗ ਵਾਲੇ ਸੂਟ ਦਿਖਾਉਣੇ ਆ। ਸਭ ਤੋਂ ਪਹਿਲਾਂ ਹੈਗਾ ਜੀ ਕੋਟ ਸੈੱਟ ਆਪਾਂ ਰੈਡੀ ਕੀਤਾ। ਬਹੁਤ ਸੋਹਣੀ ਕਾਟਨ ਸੀਗੀ, ਟੀਸਟਾ ਬ੍ਰਾਂਡ ਦੀ ਸੀਗੀ।
ਹਮ।
ਲਓ ਜੀ, ਸੈਂਟਰ ਦੇ ਵਿੱਚ ਆਪਾਂ ਕਲੀਆਂ ਦਿੱਤੀਆਂ ਨੇਗੀਆਂ ਇਦਾਂ, ਠੀਕ ਹੈ ਜੀ। ਇਸ ਤਰ੍ਹਾਂ ਆਪਾਂ ਕਾਫ ਲਗਾਏ ਨੇਗੇ ਬਾਜ਼ੂ ਦੇ ਉੱਪਰ, ਬਰੀਕ ਪਾਈਪਿੰਗ ਦਿੱਤੀ ਹੈ, ਪਾਈਪਿੰਗ ਦੀਆਂ ਕਲੀਆਂ ਦਿੱਤੀਆਂ ਨੇਗੀਆਂ, ਇਦਾਂ ਜ਼ਿਆਦਾ ਵਧੀਆ ਲੱਗਦਾ ਦੇਖੋ ਇਹ ਵਾਲਾ। ਤੇ ਨਾਲ ਇਹਦੇ ਹੈਗਾ ਜੀ ਪੈਂਟ, ਇਦਾਂ ਬਣੀ ਹੋਈ ਹੈਗੀ। ਨੈਕਸਟ ਸੂਟ ਆ ਗਿਆ ਜੀ, ਇਸ ਤਰ੍ਹਾਂ ਬਲੈਕ ਦੇ ਵਿੱਚ ਹੈਗਾ। ਇਸ ਤਰ੍ਹਾਂ ਦੇਖੋ ਨੈਕ ਦਾ ਡਿਜ਼ਾਈਨ, ਕੰਮ ਤੁਹਾਨੂੰ ਬਿਲਕੁਲ ਨੀਟ ਐਂਡ ਕਲੀਨ ਮਿਲੂਗਾ। ਤੁਸੀਂ ਦੇਖ ਸਕਦੇ ਹੋ ਲੈਸ ਦੀ ਫਿਨਿਸ਼ਿੰਗ ਦੇਖ ਸਕਦੇ ਹੋਗੇ ਹਨਾ। ਥੋੜਾ ਮੇਜ਼ਰਮੈਂਟ ਪ੍ਰੋਪਰ ਹੋਣਾ ਚਾਹੀਦਾ ਬਸ, ਡਿਜ਼ਾਈਨ ਵਗੈਰਾ ਬਿਲਕੁਲ ਓਕੇ ਮਿਲਣਗੇ। ਬਿਲਕੁਲ ਦੇਖੋ ਲੈਸ ਇੱਧਰ ਤੋਂ ਉੱਧਰ ਵੀ ਨਹੀਂ ਹੈਗੀ, ਬਹੁਤ ਬਰੀਕੀ ਨਾਲ ਕੰਮ ਕੀਤਾ। ਇਹਦੇ ਨਾਲ ਕਰੀਮ ਬਾਟਮ ਹੈਗੀ, ਦੁਪੱਟਾ ਹੈਗਾ ਜਿਹੜਾ ਟਾਈ ਐਂਡ ਡਾਈ ਹੈ, ਠੀਕ ਹੈ ਜੀ। ਨੈਕਸਟ ਸੂਟ ਆ ਗਿਆ ਜੀ ਫੁੱਲ ਪਿਓਰ ਚੰਦੇਰੀ ਤੇ, ਜਿਹੜੇ ਮੈਂ ਤੁਹਾਨੂੰ ਸੂਟ ਦਿਖਾਏ ਸੀਗੇ। ਇਸ ਤਰ੍ਹਾਂ ਦੇਖੋ ਨੈਕ ਦਾ ਡਿਜ਼ਾਈਨ ਦਿੱਤਾ ਹੋਇਆ ਹੈਗਾ, ਪੱਟੀ ਲਗਾ ਕੇ ਬਾਹਾਂ ਤੇ ਇਦਾਂ ਲੈਸ ਲਗਾਈ ਹੈਗੀ। ਇਸ ਤਰ੍ਹਾਂ ਇਹਦੀ ਬਾਟਮ ਰੱਖੀ ਹੈਗੀ, ਆਪਾਂ ਡਿਜ਼ਾਈਨ ਦਿੱਤਾ ਹੈਗਾ ਬਾਟਮ ਨੂੰ। ਤੇ ਇਹਦਾ ਦੁਪੱਟਾ ਹੈਗਾ ਜਿਹੜਾ ਫੁੱਲ ਪਿਓਰ ਚੰਦੇਰੀ ਦਾ ਹੀ ਆਪਾਂ ਦੁਪੱਟਾ ਲਗਾਇਆ ਹੈਗਾ, ਟਾਈ ਐਂਡ ਡਾਈ ਇਸ ਤਰ੍ਹਾਂ। ਲਓ ਜੀ, ਦੁਪੱਟਾ ਬਹੁਤ ਲਾਈਟ ਵੇਟ ਹੈ, ਬਹੁਤ ਜ਼ਿਆਦਾ, ਔਰਗੈਂਜ਼ਾ ਦੇ ਦੁਪੱਟੇ ਨਾਲੋਂ ਵੀ ਹਲਕਾ ਦੁਪੱਟਾ ਹੈਗਾ ਇਹ। ਲਓ ਜੀ, ਇਹਦੇ ਨਾਲ ਦੇ ਆਪਾਂ ਦੋ ਦੋ ਤਿੰਨ ਸੂਟ ਰੈਡੀ ਕੀਤੇ ਨੇਗੇ। ਇਸ ਤਰ੍ਹਾਂ ਦੇਖੋ ਨੈਕ ਬਣਾਇਆ, ਚਿਕਨ ਦੀ ਬਾਟਮ ਹੈਗੀ ਇਹਦੇ ਨਾਲ ਇਸ ਤਰ੍ਹਾਂ, ਤੇ ਕਰੀਮ ਕਲਰ ਦੀ ਆਪਾਂ ਬਾਹਾਂ ਤੇ ਲੈਸ ਲਗਾਈ ਹੈ, ਤੇ ਇਹਦਾ ਆਪਾਂ ਘੇਰਾ ਰੱਖਿਆ ਹੈਗਾ ਗੋਲ, ਤੇ ਇਦਾਂ ਫਿਨਿਸ਼ਿੰਗ ਦਿੱਤੀ ਹੈ ਲੈਸ ਦੀ, ਠੀਕ ਹੈ ਜੀ। ਨੈਕਸਟ ਆ ਜਾਊਗਾ ਜੀ ਕਾਟਨ ਦਾ ਸੂਟ ਹੈਗਾ ਇਹ ਵਾਲਾ। ਇਸ ਤਰ੍ਹਾਂ ਡਿਜ਼ਾਈਨ ਦਿੱਤਾ ਹੈਗਾ ਨੈਕ ਤੇ, ਦੇਖ ਸਕਦੇ ਹੋਗੇ। ਤੇ ਬਾਹਾਂ ਤੇ ਵੀ ਆਪਾਂ ਕਾਫੀ ਜ਼ਿਆਦਾ ਸੋਹਣਾ ਡਿਜ਼ਾਈਨ ਦਿੱਤਾ ਹੈਗਾ, ਕਿਉਂਕਿ ਜਦੋਂ ਇੱਦਾਂ ਬਾਹਾਂ ਤੇ ਡਿਜ਼ਾਈਨ ਹੋ ਜਾਏ ਫਿਰ ਲੈਸ ਪਾਈਪਿੰਗ ਦੀ ਘੱਟ ਜ਼ਰੂਰਤ ਪੈਂਦੀ ਹੈ, ਫਿਰ ਉਹ ਜ਼ਿਆਦਾ ਓਵਰ ਜਿਹਾ ਹੋ ਜਾਂਦਾ ਕੰਮ। ਚਾਕਾਂ ਤੇ ਤਾਂ ਆਪਾਂ ਦਿੱਤੀ ਹੈ ਫਰੰਟ ਪੈਕ, ਤੇ ਇਦਾਂ ਕੱਟ ਪਾ ਕੇ ਹਨਾ ਆਪਾਂ ਘੇਰਾ ਬਣਾਇਆ ਹੈਗਾ, ਘੇਰਾ ਰੈਡੀ ਕੀਤਾ। ਪ੍ਰਿੰਟ ਸੂਟਾਂ ਤੁਸੀਂ ਇਦਾਂ ਡਿਜ਼ਾਈਨ ਕਰ ਸਕਦੇ ਹੋ, ਦੇਖੋ ਬਹੁਤ ਜ਼ਿਆਦਾ ਸੋਹਣੇ ਲੱਗਦੇ ਨੇ ਜੇ ਆਪਾਂ ਡਿਜ਼ਾਈਨ ਕਰਦੇ ਆਂਗੇ। ਇਸ ਤੋਂ ਬਾਅਦ ਆ ਜਾਊਗਾ ਜੀ ਸੂਟ ਲਓ ਜੀ, ਇਸ ਤਰ੍ਹਾਂ ਇਹ ਬਣਿਆ ਸੀ, ਘੇਰਾ ਬਣਿਆ ਹੋਇਆ ਹੈਗਾ ਇਦਾਂ। ਇਹ ਕਸਟਮਰ ਦਾ ਨੈਕ ਹੈਗਾ ਜਿਹੜਾ ਬਹੁਤ ਜ਼ਿਆਦਾ ਛੋਟਾ ਹੈਗਾ, ਉਹਨਾਂ ਨੇ ਡੀਪ ਨਹੀਂ ਰਖਵਾਏ ਹੈਗੇ। ਫਰੰਟ ਬੈਕ ਦੋਨੋਂ ਹੀ ਵੋਟ ਸ਼ੇਪ ਵਾਂਗੂ ਨੇਗੇ, ਛੋਟੇ ਨੈਕ ਰਖਵਾਏ ਨੇ। ਇਸ ਤਰ੍ਹਾਂ ਜਿਹੜੀ ਆਹ ਹੈਗੀ ਕੱਟ ਵਾਲੀ ਲੈਸ ਹੈਗੀ, ਆਪਾਂ ਇੱਥੇ ਦਿੱਤੀ ਹੈਗੀ ਬਾਹਾਂ ਤੇ। ਇੱਦਾਂ ਆਪਾਂ ਨੈਕ ਦਾ ਡਿਜ਼ਾਈਨ ਦਿੱਤਾ ਹੈਗਾ ਇਹਦਾ ਇਸ ਤਰ੍ਹਾਂ। ਬਸ ਇਹ ਤੇ ਪਾਈਪਿੰਗ ਹੈਗੀ ਇਦਾਂ, ਸੌਰੀ ਲੈਸ ਲਗਾਈ ਹੈ ਫਰੰਟ ਬੈਕ ਚਾਕਾਂ ਤੇ ਇਦਾਂ। ਤੁਸੀਂ ਦੇਖ ਸਕਦੇ ਹੋ, ਫਿਨਿਸ਼ਿੰਗ ਪੂਰੀ ਮਿਲੂਗੀ ਤੁਹਾਨੂੰ ਆਪਣੇ ਕੰਮ ਦੇ ਵਿੱਚ, ਬਿਲਕੁਲ ਨੀਟ ਐਂਡ ਕਲੀਨ ਕੰਮ ਹੈਗਾ। ਬਾਟਮ ਹੈਗੀ ਇਹਦੇ ਨਾਲ। ਆਲ ਓਵਰ ਸੂਟ ਸੀਗਾ, ਇਹ ਸੋਲਡ ਹੋ ਗਿਆ। ਬਹੁਤ ਮੈਸੇਜ ਆਉਂਦੇ ਨੇਗੇ ਤੇ ਸਟਿਚ ਹੋ ਗਿਆ। ਲਓ ਜੀ, ਇਸ ਤੋਂ ਬਾਅਦ ਤੁਸੀਂ ਦੇਖ ਸਕਦੇ ਹੋ ਕੱਟ ਪਾ ਕੇ ਆਪਾਂ ਲੈਸਸ ਦਾ ਡਿਜ਼ਾਈਨ ਦਿੱਤਾ ਹੈਗਾ ਤੇ ਬਸ ਆਲ ਆਲ ਓਵਰ ਸੂਟ ਸੀ, ਇਹਦੇ ਨਾਲ ਇਦਾਂ ਬਾਟਮ ਹੈਗੀ। ਠੀਕ ਹੈ ਜੀ। ਇਹਦੇ ਵਿੱਚੋਂ ਤੁਹਾਨੂੰ ਕੋਈ ਵੀ ਸੂਟ ਨਹੀਂ ਮਿਲਣਾ ਹੈਗਾ ਸਟਿਚ ਕੀਤਿਆਂ ਚੋਂ। ਤੁਸੀਂ ਹੋਰ ਪ੍ਰਿੰਟ ਦੇ ਮਤਲਬ ਸੂਟ ਨੇਗੇ ਜਿਹੜੇ ਇਦਾਂ ਰੈਡੀ ਕਰਵਾ ਸਕਦੇ ਹੋ। ਵਰਕ ਵਾਲੇ ਸੂਟ ਨੇਗੇ, ਤੁਸੀਂ ਕੋਈ ਵੀ ਫੈਬਰਿਕ ਤੇ ਰੈਡੀ ਕਰਵਾ ਲਓ। ਜਿੱਦਾਂ ਇਦਾਂ ਦੇ ਲਾਈਨਿੰਗ ਵਾਲਾ ਸਟੱਫ ਆਪਣੇ ਕੋਲ ਸਾਰਾ ਅਵੇਲੇਬਲ ਹੈਗਾ ਗਾ। ਜਿੱਦਾਂ ਇਹ ਲਾਈਨਿੰਗ ਵਾਲਾ ਸਟੱਫ ਪਿਆ, ਇਹ ਤੇ ਵੀ ਤੁਸੀਂ ਵਰਕ ਕਰਵਾਓ ਹਨਾ, ਡਿਜ਼ਾਈਨ ਚਾਹੀਦੀ ਇਹਦੇ ਵਿੱਚੋਂ ਹੀ ਦੇ ਦਿਓ। ਦੇਖੋ, ਬਹੁਤ ਜ਼ਿਆਦਾ ਸੋਹਣਾ ਫੈਬਰਿਕ ਹੈ ਕਾਟਨ ਦਾ, ਵਿਦਆਊਟ ਲਾਈਨਿੰਗ ਸਟਿਚ ਹੋਊਗਾ। ਤੁਸੀਂ ਇਹਦੇ ਉੱਪਰ ਸੂਟ ਹੈਗਾ ਜਿਹੜਾ ਰੈਡੀ ਕਰਵਾ ਸਕਦੇ ਹੋਗੇ ਕੋਈ ਵੀ ਡਿਜ਼ਾਈਨ ਭੇਜ ਕੇ। ਇਦਾਂ ਫੈਬਰਿਕ ਆਪਣੇ ਕੋਲੇ ਹਰ ਇੱਕ ਹੈਗਾ ਜੋ ਵੀ ਤੁਸੀਂ ਰੈਡੀ ਕਰਵਾਉਣਾ ਗਾ। ਮੈਨੂੰ ਪੂਰੀ ਉਮੀਦ ਹੈ ਤੁਹਾਨੂੰ ਅੱਜ ਵਾਲੇ ਸੂਟ ਨੇਗੇ ਜਿਹੜੇ ਪਸੰਦ ਆਏ ਹੋਣਗੇ। ਕਮੈਂਟ ਕਰਕੇ ਜ਼ਰੂਰ ਦੱਸੋ ਤੁਹਾਨੂੰ ਸਾਡੇ ਸੂਟ ਕਿਵੇਂ ਦੇ ਲੱਗੇ। ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਿਆ ਕਰੋ ਤੇ ਅਗਲੀ ਵੀਡੀਓ ਆਪਾਂ ਲੈ ਕੇ ਆਵਾਂਗੇ ਅਗਲੇ ਦਿਨ ਦੇ ਨਾਲ। ਸਤਿ ਸ਼੍ਰੀ ਅਕਾਲ ਜੀ।